ਜੇ ਤੁਸੀਂ ਘਰ ਤੋਂ ਕਿਤੇ ਬਾਹਰ ਜਾ ਰਹੇ ਹੋ ਜਾਂ ਫਿਰ ਘਰ ਦੇ ਅੰਦਰ ਹੀ ਬੈਠੇ ਹੋ ਤਾਂ ਘਰ ਦੀ ਕੁੰਡੀ ਲਗਾਉਣਾ ਭੁੱਲ ਨਾ ਜਾਇਓ। ਦਰਅਸਲ ਜੋ ਇਸ ਘਰ ਦੇ ਵਿੱਚ ਹੋਇਆ, ਕੱਲ ਨੂੰ ਤੁਹਾਡੇ ਘਰ ਦੇ ਵਿੱਚ ਨਾ ਹੋ ਜਾਵੇ। ਦਰਅਸਲ C C T V ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਘਰਦਿਆਂ ਨੂੰ ਇਹ ਤੱਕ ਭਿਣਕ ਨਹੀਂ ਲੱਗੀ ਕਿ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਚੁੱਕੀ ਹੈ। ਦਰਅਸਲ ਇਸ ਦੇ ਪਿੱਛੇ ਦਾ ਕਾਰਨ ਕੀ ਨਿਕਲਿਆ ਕਿ ਦਰਵਾਜ਼ਾ ਖੁੱਲ੍ਹਾ ਸੀ। ਦਰਅਸਲ ਇੱਕ ਨੌਜਵਾਨ ਜੋ ਕਿ ਗਲੀ ਦੇ ਵਿੱਚ ਘੁੰਮਦਾ ਫਿਰਦਾ ਹੋਇਆ ਇਸ ਘਰ ਦੇ ਅੰਦਰ ਵੜਦਾ ਹੈ, ਦੇਖਦਾ ਹੈ ਕਿ ਘਰ ਦਾ ਦਰਵਾਜ਼ਾ ਖੁੱਲਿਆ ਹੋਇਆ ਅਤੇ ਉਸ ਘਰ ਦੇ ਵਿਹੜੇ ਦੇ ਬਾਹਰ ਸਕੂਟਰ, ਮੋਟਰਸਾਈਕਲ ਅਤੇ ਸਾਈਕਲ ਖੜਿਆ ਹੈ। ਤਾਂ ਉਸ ਸ਼ਖਸ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਹੋਰ ਕੁਝ ਨਹੀਂ ਬਲਕਿ ਇੱਕ ਸਾਈਕਲ ਚੋਰੀ ਕਰਕੇ ਫਰਾਰ ਹੋ ਜਾਂਦਾ। ਉਹ ਜਾਂਦਾ ਹੋਇਆ ਵੀ ਵਿਖਾਈ ਦੇ ਰਿਹਾ ਹੈ। ਇਹ ਸਾਰੀ ਘਟਨਾ C C T V ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ ਅਤੇ ਘਰਦਿਆਂ ਨੂੰ ਇਸ ਬਾਬਤ ਭਿਣਕ ਵੀ ਨਹੀਂ ਲੱਗਦੀ ਕਿ ਉਹਨਾਂ ਦੇ ਘਰ ਦੇ ਵਿੱਚ ਇਹ ਹੋ ਕੀ ਗਿਆ। ਦਰਅਸਲ ਅਕਸਰ ਅਸੀਂ ਕਿਤੇ ਵੀ ਜਾਂਦੇ ਹਾਂ ਜਾਂ ਫਿਰ ਘਰ ਦੇ ਵਿੱਚ ਬੈਠੇ ਹੁੰਨੇ ਆ, ਅਸੀਂ ਆਰਾਮ ਦੇ ਨਾਲ ਅਸੀਂ ਬੈਠ ਕੇ ਗੱਲਾਂ ਕਰਦੇ ਹਾਂ ਜਾਂ ਫਿਰ ਬਾਹਰ ਚਲੇ ਜਾਂਦੇ, ਇਸ ਮਨ ਦੇ ਵਿੱਚ ਸੋਚਦੇ ਹਾਂ ਕਿ ਕਿਹੜਾ ਕੋਈ ਸਾਡੇ ਘਰ ਆਉਣ ਵਾਲਾ ਹੈ। ਪਰ ਇੱਕ ਥੋੜੀ ਜਿਹੀ ਸਾਡੀ ਜਿਹੜੀ ਹੈ ਲਾਪਰਵਾਹੀ ਹੈ, ਕਈ ਵਾਰ ਵੱਡਾ ਨੁਕਸਾਨ ਕਰ ਦਿੰਦੀ ਹੈ। ਜਿੱਥੇ ਨੌਜਵਾਨ ਜਿਹੜਾ ਸਾਈਕਲ ਚੋਰੀ ਕਰਕੇ ਲੈ ਗਿਆ, ਉੱਥੇ ਹੀ ਕੱਲ ਨੂੰ ਕੋਈ ਵੱਡੀ ਚੀਜ਼ ਵੀ ਲੈ ਜਾ ਸਕਦਾ ਸੀ ਜਾਂ ਫਿਰ ਘਰ ਦੇ ਅੰਦਰ ਦਾਖਲ ਹੋ ਕੇ ਵੱਡੀ ਘਟਨਾ ਨੂੰ ਅੰਜਾਮ ਵੀ ਦੇ ਸਕਦਾ ਹੈ। ਇਸ ਕਰਕੇ ਸਾਨੂੰ ਚੌਕਸ ਹੋਣ ਦੀ ਬੇਹੱਦ ਲੋੜ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਜਿਹੜੀਆਂ ਨੇ ਕਪੂਰਥਲਾ ਦੇ ਪੋਸ਼ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇਹ ਚੋਰ ਦਾ ਵੱਡਾ ਕਾਰਾ ਵੇਖਣ ਨੂੰ ਮਿਲਿਆ ਅਤੇ ਘਰਦਿਆਂ ਨੂੰ ਭਿਣਕ ਤੱਕ ਨਹੀਂ ਲੱਗੀ ਕਿ ਉਹਨਾਂ ਦੇ ਘਰ ਦੇ ਵਿੱਚ ਇਹ ਕੀ ਹੋ ਗਿਆ। ਦਰਅਸਲ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਸ਼ਰੇਆਮ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਇੰਨੇ ਸ਼ਾਤਰ ਤਰੀਕੇ ਨੇ ਤੇ ਨਾਲ ਕਿ ਘਰਦਿਆਂ ਨੂੰ ਵੀ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਘਰ ਦੇ ਵਿੱਚ ਹੋ ਤਾਂ ਹੋ ਕੀ ਗਿਆ। ਦਰਅਸਲ ਇਸ ਬਾਬਤ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਆਪਣੇ ਘਰ ਦੇ ਵਿੱਚ ਜਦੋਂ ਵੀ ਬੈਠੋ ਜਾਂ ਫਿਰ ਕੁਝ ਕੁਝ ਮੀਟਰ ਦੀ ਦੂਰੀ ਉੱਤੇ ਵੀ ਬਾਹਰ ਜਾਓ ਤਾਂ ਆਪਣੇ ਘਰ ਦੇ ਦਰਵਾਜ਼ੇ ਨੂੰ ਲਗਾ ਕੇ ਜਾਣਾ ਚਾਹੀਦਾ ਹੈ, ਤਾਂ ਕਿ ਜੋ ਇਸ ਘਰ ਦੇ ਵਿੱਚ ਹੋਇਆ ਕੱਲ ਨੂੰ ਉਹ ਕਿਸੇ ਸਾਡੇ ਜਾਂ ਤੁਹਾਡੇ ਕਿਸੇ ਘਰ ਦੇ ਨਾਲ ਨਾ ਇਹ ਘਟਨਾ ਵਾਪਰ ਸਕੇ।
ਜੇ ਤੁਸੀਂ ਘਰ ਤੋਂ ਕਿਤੇ ਬਾਹਰ ਜਾ ਰਹੇ ਹੋ ਜਾਂ ਫਿਰ ਘਰ ਦੇ ਅੰਦਰ ਹੀ ਬੈਠੇ ਹੋ ਤਾਂ ਘਰ ਦੀ ਕੁੰਡੀ ਲਗਾਉਣਾ ਭੁੱਲ ਨਾ ਜਾਇਓ। ਦਰਅਸਲ ਜੋ ਇਸ ਘਰ ਦੇ ਵਿੱਚ ਹੋਇਆ, ਕੱਲ ਨੂੰ ਤੁਹਾਡੇ ਘਰ ਦੇ ਵਿੱਚ ਨਾ ਹੋ ਜਾਵੇ। ਦਰਅਸਲ C C T V ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਘਰਦਿਆਂ ਨੂੰ ਇਹ ਤੱਕ ਭਿਣਕ ਨਹੀਂ ਲੱਗੀ ਕਿ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਚੁੱਕੀ ਹੈ। ਦਰਅਸਲ ਇਸ ਦੇ ਪਿੱਛੇ ਦਾ ਕਾਰਨ ਕੀ ਨਿਕਲਿਆ ਕਿ ਦਰਵਾਜ਼ਾ ਖੁੱਲ੍ਹਾ ਸੀ। ਦਰਅਸਲ ਇੱਕ ਨੌਜਵਾਨ ਜੋ ਕਿ ਗਲੀ ਦੇ ਵਿੱਚ ਘੁੰਮਦਾ ਫਿਰਦਾ ਹੋਇਆ ਇਸ ਘਰ ਦੇ ਅੰਦਰ ਵੜਦਾ ਹੈ, ਦੇਖਦਾ ਹੈ ਕਿ ਘਰ ਦਾ ਦਰਵਾਜ਼ਾ ਖੁੱਲਿਆ ਹੋਇਆ ਅਤੇ ਉਸ ਘਰ ਦੇ ਵਿਹੜੇ ਦੇ ਬਾਹਰ ਸਕੂਟਰ, ਮੋਟਰਸਾਈਕਲ ਅਤੇ ਸਾਈਕਲ ਖੜਿਆ ਹੈ, ਤਾਂ ਉਸ ਸ਼ਖਸ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਹੋਰ ਕੁਝ ਨਹੀਂ ਬਲਕਿ ਇੱਕ ਸਾਈਕਲ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਉਹ ਜਾਂਦਾ ਹੋਇਆ ਵੀ ਵਿਖਾਈ ਦੇ ਰਿਹਾ ਹੈ। ਇਹ ਸਾਰੀ ਘਟਨਾ C C T V ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ ਅਤੇ ਘਰਦਿਆਂ ਨੂੰ ਇਸ ਬਾਬਤ ਭਿਣਕ ਵੀ ਨਹੀਂ ਲੱਗਦੀ ਕਿ ਉਹਨਾਂ ਦੇ ਘਰ ਦੇ ਵਿੱਚ ਇਹ ਹੋ ਕੀ ਗਿਆ। ਦਰਅਸਲ ਅਕਸਰ ਅਸੀਂ ਕਿਤੇ ਵੀ ਜਾਂਦੇ ਹਾਂ ਜਾਂ ਫਿਰ ਘਰ ਦੇ ਵਿੱਚ ਬੈਠੇ ਹੁੰਨੇ ਆ, ਅਸੀਂ ਆਰਾਮ ਦੇ ਨਾਲ ਅਸੀਂ ਬੈਠ ਕੇ ਗੱਲਾਂ ਕਰਦੇ ਹਾਂ ਜਾਂ ਫਿਰ ਬਾਹਰ ਚਲੇ ਜਾਂਦੇ, ਇਸ ਮਨ ਦੇ ਵਿੱਚ ਸੋਚਦੇ ਹਾਂ ਕਿ ਕਿਹੜਾ ਕੋਈ ਸਾਡੇ ਘਰ ਆਉਣ ਵਾਲਾ ਹੈ, ਪਰ ਇੱਕ ਥੋੜੀ ਜਿਹੀ ਸਾਡੀ ਜਿਹੜੀ ਹੈ ਲਾਪਰਵਾਹੀ ਹੈ, ਕਈ ਵਾਰ ਵੱਡਾ ਨੁਕਸਾਨ ਕਰ ਦਿੰਦੀ ਹੈ। ਜਿੱਥੇ ਨੌਜਵਾਨ ਜਿਹੜਾ ਸਾਈਕਲ ਚੋਰੀ ਕਰਕੇ ਲੈ ਗਿਆ, ਉੱਥੇ ਹੀ ਕੱਲ ਨੂੰ ਕੋਈ ਵੱਡੀ ਚੀਜ਼ ਵੀ ਲੈ ਜਾ ਸਕਦਾ ਸੀ ਜਾਂ ਫਿਰ ਘਰ ਦੇ ਅੰਦਰ ਦਾਖਲ ਹੋ ਕੇ ਵੱਡੀ ਘਟਨਾ ਨੂੰ ਅੰਜਾਮ ਵੀ ਦੇ ਸਕਦਾ ਹੈ। ਇਸ ਕਰਕੇ ਸਾਨੂੰ ਚੌਕਸ ਹੋਣ ਦੀ ਬੇਹੱਦ ਲੋੜ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਤਸਵੀਰਾਂ ਜਿਹੜੀਆਂ ਨੇ ਕਪੂਰਥਲਾ ਦੇ ਪੋਸ਼ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇਹ ਚੋਰ ਦਾ ਵੱਡਾ ਕਾਰਾ ਵੇਖਣ ਨੂੰ ਮਿਲਿਆ ਅਤੇ ਘਰਦਿਆਂ ਨੂੰ ਭਿਣਕ ਤੱਕ ਨਹੀਂ ਲੱਗੀ ਕਿ ਉਹਨਾਂ ਦੇ ਘਰ ਦੇ ਵਿੱਚ ਇਹ ਕੀ ਹੋ ਗਿਆ। ਦਰਅਸਲ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਸ਼ਰੇਆਮ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਇੰਨੇ ਸ਼ਾਤਰ ਤਰੀਕੇ ਨੇ ਤੇ ਨਾਲ ਕਿ ਘਰਦਿਆਂ ਨੂੰ ਵੀ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਘਰ ਦੇ ਵਿੱਚ ਹੋ ਤਾਂ ਹੋ ਕੀ ਗਿਆ। ਦਰਅਸਲ ਇਸ ਬਾਬਤ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਆਪਣੇ ਘਰ ਦੇ ਵਿੱਚ ਜਦੋਂ ਵੀ ਬੈਠੋ ਜਾਂ ਫਿਰ ਕੁਝ ਕੁਝ ਮੀਟਰ ਦੀ ਦੂਰੀ ਉੱਤੇ ਵੀ ਬਾਹਰ ਜਾਓ ਤਾਂ ਆਪਣੇ ਘਰ ਦੇ ਦਰਵਾਜ਼ੇ ਨੂੰ ਲਗਾ ਕੇ ਜਾਣਾ ਚਾਹੀਦਾ ਹੈ, ਤਾਂ ਕਿ ਜੋ ਇਸ ਘਰ ਦੇ ਵਿੱਚ ਹੋਇਆ ਕੱਲ ਨੂੰ ਉਹ ਕਿਸੇ ਸਾਡੇ ਜਾਂ ਤੁਹਾਡੇ ਕਿਸੇ ਘਰ ਦੇ ਨਾਲ ਨਾ ਇਹ ਘਟਨਾ ਵਾਪਰ ਸਕੇ।